ਸ਼ਹਿਰ ਦੇ ਵਿੱਚ ਉਸ ਸਮੇਂ ਤੈਸਰ ਦਾ ਮਾਹੌਲ ਬਣ ਗਿਆ ਜਦੋਂ ਨਿਹੰਗ ਸਿੰਘਾਂ ਦੇ ਬਾਣੀ ਵਿੱਚ ਆਏ ਕੁਝ ਲੋਕਾਂ ਨੇ ਤਮਾਕੀ ਦੀਆਂ ਸਿਗਰਟ ਵੇਚਣ ਵਾਲੀਆਂ ਦੁਕਾਨਾਂ ਤੇ ਹਮਲਾ ਕਰਕੇ ਉੱਥੋਂ ਲੁੱਟ ਖੋਹਣ ਦੀ ਕੋਸ਼ਿਸ਼ ਕੀਤੀ ਜਿਵੇਂ ਹੀ ਇਸ ਖਬਰ ਦਾ ਸ਼ਹਿਰ ਦੇ ਵਿੱਚ ਪਤਾ ਲੱਗਾ ਤਾਂ ਕੁਝ Hindu ਧਾਰਮਿਕ ਸੰਗਠਨਾਂ ਨੇ ਉੱਥੇ ਜਮਾ ਹੋਣਾ ਸਟਾਰਟ ਕਰ ਦਿੱਤਾ ਜਿੰਨਾ ਨੌਜਵਾਨਾਂ ਨੂੰ ਚੋਟਾਂ ਆਈਆਂ ਉਹਨਾਂ ਨੂੰ ਅਰੜ ਦੇ ਸਿਵਲ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਇਸ ਮੌਕੇ ਸ਼ਿਕਸ਼ਣਾ ਹਿੰਦੀ ਪ੍ਰਧਾਨ ਨਿਸ਼ਾਨਤ ਸ਼ਰਮਾ ਵੀ ਉਹਨਾਂ ਦਾ ਹਾਲਚਲ ਜਾਣਨ ਵਾਸਤੇ ਪਹੁੰਚੇ ਤੇ ਗੱਲਬਾਤ ਦੇ ਦੌਰਾਨ ਲੋਕਾਂ ਨੇ ਇਹ ਕਿਹਾ ਕਿ ਖਰੜ ਦੇ ਵਿੱਚ ਅਸੀਂ ਬਹੁਤ ਹੀ ਧਿਆਨ ਦੇ ਨਾਲ ਸ਼ਾਂਤੀਪੂਰਵਕ ਰਹਿ ਰਹੇ ਹਾਂ ਪਰ ਇਸ ਤਰ੍ਹਾਂ ਦਾ ਮਾਹੌਲ ਕਦੀ ਦੇਖਣ ਨੂੰ ਨਹੀਂ ਮਿਲਿਆ ਇਸ ਕਰਕੇ ਪ੍ਰਸ਼ਾਸਨ ਨੂੰ ਬਹੁਤ ਜਲਦੀ ਇਸਤੇ ਕਾਰਵਾਈ ਕਰਦੇ ਹੋਏ Hindu Sikh ਪਾਈਚਾਰੇ ਨੂੰ ਕਾਇਮ ਰੱਖਣ ਵਾਸਤੇ ਸਰਾਰਤੀ ਅੰਸ਼ਰਾ ਤੇ ਨਕੀਲ ਕਸਨੀ ਚਾਹੀਦੀ ਹੈ ਆਓ ਅਸੀਂ ਦੇਖਦੇ ਹਾਂ ਕਿ ਇਸ ਮੌਕੇ ਉਥੋਂ ਦੇ ਚਸ਼ਮਦੀਦ ਅਤੇ ਕੁਝ ਸੰਗਠਨਾ ਨੇ ਕੀ ਕਿਹਾ ਦੇਖਦੇ ਰਹੋ ਦਾ ਪੰਜਾਬ ਪ੍ਰੈਸ ਬਸਟੈਂਡ ਦੇ ਆ ਗਿਆ। ਪ੍ਰੋਫੈਸਰ ਇੰਚਾਰਜ ਕੋਲ ਰਿਕਾਰਡ ਵਰਡ ਮੋਬਾਈਲ ਚੱਲ ਰਹੀ ਹੈ। ਇਹ ਮੁੰਡੇ ਨਾ ਮੇਰੇ ਬਾਣੀ ਤੇ ਵਾਈ ਨਹੀਂ। ਸੁਣਨ ਸਾਰਾ ਸਾਮਾਨ ਸਾਡਾ ਘੱਟ ਰਿਹਾ ਹੈ। ਸਪੈਕਟਰ ਦਾ ਤੇ ਰੂਟ ਪਾਛੇ ਜੇਗੀ। ਮੇਰੇ ਪਾਪਾ ਕਿਟਰ ਮਾਰੇ ਉਹਦੇ ਨਾਲ ਮੈਂ ਹੋਂਟਾ ਨਾ ਮੁੰਡਾ ਨੂੰ ਕੱਪੜੇ ਕਾਟੇ ਸਾਰੇ। ਅੱਛਾ ਟੱਡਿਆਂ ਨਾਲ ਕੱਪੜਾ ਤਾਂ ਮਾਣਾ ਕਰੀ ਮੈਂ ਪੰਜ ਵਾਰ। ਇਹ ਸਿਰ ਕਟਿਆ ਉਹ ਕੌਣ ਸੀਗਾ? ਮੁੰਡਾ ਸਰਦਾਰੇ ਦੇ ਵੀ ਛੜਾਰੇ ਰੱਖੋ। ਮੈਂ ਸਿਰ ਆ ਜਾ ਹਾਂ ਵੀ ਨਾਮ ਉਹ ਉਹ ਕੋਈ ਪਰੋਂ ਨਾ ਪਰਨੇ ਉਹ ਕੋਈ ਵੀਡੀਓ ਜਿਹੜੀ ਵੀਡੀਓ ਗਾਇਬ ਹੋ ਗਈ ਹੈ ਹਾਂਜੀ ਹਾਂਜੀ ਉਹ ਕਿੱਥੇ ਬੰਦਾ ਜੀ ਉਹ ਐਥੇ ਪਤਾ ਨਹੀਂ ਕਿ ਕੋਈ ਸਾਈਟ ਪ੍ਰਾਈਵੇਟ ਹੋਣ ਕਰਾਇਆ ਲੱਗ ਗਿਆ ਅੱਛਾ ਜੀ ਹੋਰ ਵੀ ਕਿਸੇ ਦੁਕਾਨਦਾਰ ਨੂੰ ਹਾਂਜੀ ਦੁਕਾਨਦਾਰ ਜੀ ਕਹਿੰਦੇ ਜੇ ਨਾਦ ਮਾਰਕੀਟ ਦੇ ਨਿਕਲੇ ਇੱਕ ਹੋਰ ਨੀਰ ਬੜਿਆ ਪਤਾ ਪਿੱਛੇ ਬੜਾ ਜੌਰ ਨਾ ਨਹੀਂ ਤੁਹਾਡੇ ਨਾਲ ਵੀ ਕੀਤਾ ਕਹਿੰਦੇ ਕਿਤਾ ਕਿਤਾ ਕੀ ਪਤਾ ਨਹੀਂ ਕਿ ਉਹਨਾਂ ਦੁਕਾਨ ਦੇ ਆੜੇ ਕਹਿੰਦੇ ਵੀ ਕਿਸੇ ਦੇਸੀ ਕਿੰਨੇ ਵੀ ਸੀ ਉਹ ਤੋਂ ਕੋਈ ਬਾੰਦਰੇ ਦੇ ਭਗਾਰ ਨਹੀਂ ਸੰਤ ਨਹੀਂ ਹੈ ਨਹੀਂ ਗਾਲੀ ਨਹੀਂ ਓਏ ਆ ਨਾ ਗੱਲ ਇਹ ਆ ਨਹੀਂ ਅਸੀਂ ਕਦੇ ਇਹਲਾ ਕੰਮ ਨਹੀਂ ਕਰਦੇ ਇਹ ਉਹਦੇ ਬਾਣੇ ਚਾਇਆ ਕੋ ਨਕਲੀ ਬੰਦਾ ਹੋਣਾ ਜਿਹੜੇ ਗੰਗ ਸਿੰਘ ਉਹ ਕਦੇ ਇਹਲਾ ਕੰਮ ਕਰਦੇ ਨਹੀਂ ਠੀਕ ਹੈ ਉਹਨੂੰ ਕੋ ਕੈਮਰੇ ਲੱਗੇ ਕਿਸੇ ਦੁਕਾਨ ਤੇ ਪੰਪ ਤੇ ਕੈਮਰੇ ਜੀ ਨੂੰ ਫੋਟੋ ਆਣੀ ਜੀ ਆ ਬਗਾਇਓ ਇਹ ਪੰਜਾਬ ਦਾ ਨਾਮ ਹੋਰ ਖਰਾਬ ਕਰਨ ਦੀ ਕੋਸ਼ਿਸ਼ ਹੈ। ਮੈਂ ਆਕਰ ਦਾ ਪੁਣਾ ਜਾਣਾ ਵੀ ਛੱਡੇ ਬਾਰੇ। ਆ ਬੜੇ ਅਕਸੂਚ। ਲਾਈਵ ਕਰਾਓ। ਵੀਡੀਓ ਵੀਡੀਓ ਚਲਾਓ। ਵੀਡੀਓ ਹੈਗੀ ਆਪ ਵੀ ਚਲਾਓ। ਨਿਸ਼ਾਨ ਇਹ ਕਾਰਨ ਕੀ ਹੈ ਕਿ ਇਹ ਜੀ ਕੀ ਗੱਲਬਾਤ ਹੈ? ਇਹ ਬੇਸਿਕਲੀ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਹੋ ਰਹੀ ਹੈ ਜੀ। ਜਦੋਂ ਇੱਕ ਦੁਕਾਨਦਾਰ ਦੇਖਵਾ ਮੁੰਡੇ ਉਸਨੂੰ ਫੈਕਟਰੀ ਦੁਕਾਨਾਂ ਕੋਲ ਡਰਿੰਕ ਚਲੋ ਮੈਂ ਨਹੀਂ ਕਹਿੰਦਾ ਕਿ ਸਿੱਕਾ ਮੀਡੀਆਂ ਪੀਣੀਆਂ ਚਾਹੀਦੀਆਂ ਪਰ ਸਰਕਾਰ ਨੂੰ ਟੈਕਸ ਹੁੰਦੇ ਆ ਸਰਕਾਰ ਦੀਆਂ ਲਾਈਟਾਂ ਦੁਕਾਨਾਂ ਬੰਦ-ਬਾਦ ਖੋਲਦੇ ਆ ਇਹ ਮੰਨ ਲੈਣੇ ਕੋਈ ਗਲਤ ਜੀ ਵੇਚ ਰਿਹਾ ਇਹ ਮੈਂ ਮੰਨ ਲੈਣਾ ਜੇ ਜਿਹੜਾ ਸਹੀ ਨਹੀਂ ਜੀ ਉਹਦੀ ਆਪਾ ਪ੍ਰਸ਼ਾਸਨ ਨੂੰ ਕੰਪਲੀਟ ਦਈਏ ਇਹ ਵੀ ਦੁਕਾਨ ਦੇ ਜੇ ਜੇ ਕੋਈ ਗਲਤ ਸਿਹੜ ਪੀਣੀ ਰੱਖਣਾ ਮੰਨ ਲਓ ਕੋ ਕਰਾਇ ਮੜ ਗਿਆ ਨਵਾਂ ਕਾਨੂੰਨ ਆ ਗਿਆ ਤਾਂ ਉਹਦੀ ਇਹ ਆਪਾ ਕੰਪਲੀਟ ਦੇ ਸਕਦੇ ਨਾ ਆਹ ਥੋੜੀ ਆ ਵੀ ਆਪਾਂ ਕਿਸੇ ਨਾਲ ਜਿਗਾ ਕੇ ਦੁਕਾਨਦਾਰ ਦੁਬਾਂਦਨ ਲੁੱਟੋ ਕਰੀਏ ਤੇ ਆ ਕਰੀਏ ਸਿਰਫ ਪੰਜਾਬ ਦਾ ਜਿਹੜਾ ਸ਼ਾਂਤਮਈ ਮਾਹੌਲ ਆ ਦੇਖੋ ਅਸੀਂ ਸ਼ਹਿਰ ਦਾ ਮਾਹੌਲ ਜਿਹੜਾ ਆਪਾਂ ਖਰਾਬ ਨਹੀਂ ਕਿਸੇ ਨੂੰ ਕਰਨ ਦੋਵਾਂਗੇ ਨਾ ਹੀ ਇਸ ਮੁੱਦੇ ਤੇ ਕੋਈ ਆਪਾਂ ਕੋ ਰਾਜਨੀਤੀ ਵਾਲੀ ਗੱਲ ਕਰਨੀ ਆ ਤੁਹਾਡਾ ਖਰੜ ਸ਼ਹਿਰ ਦੀ ਅੱਜ ਤੋਂ ਪਹਿਲਾਂ ਅੱਜ ਚਲੋ ਖਰੜ বাস ਸਟੈਂਡ ਤੇ ਇੱਕ ਵਾਕਾ ਹੋਇਆ ਹੈ ਕੁਝ ਬਾਣੇ ਮ ਆਏ ਤੇ ਨੌਜਵਾਨ ਜੋ ਕੁੱਟਮਾਰ ਕਰਕੇ 2 ਦਿਨ ਪਹਿਲਾਂ ਲੰਡਣਾ ਰੋਡ ਤੇ ਜੀ ਡੀ ਵੀ ਐਲ ਦੇ ਉੱਥੇ ਵੀ ਇੱਕ ਲੰਡਣਾ ਰੋਡ ਤੇ ਵੀ ਹੋਇਆ ਇੱਕ ਸਾਨੂੰ ਹੁਣ ਪਤਾ ਲੱਗਿਆ ਕਿਿੱਥੇ ਧੂਆਂ ਟੋਲ ਬਲੱਜ ਆਇਆ ਉਹਦੇ ਨੇੜੇ ਕਿਤੇ ਇੱਕ ਦੁਕਾਨਦਾਰਾ ਨਾ ਹੋਇਆ ਉਸ ਦੁਕਾਨਦਾਰ ਦੇ ਵਿੱਚੋਂ ਕਿਸੇ ਨੇ ਕੰਪਲੇਟ ਜਦੋਂ ਕੀਤੀ ਉਹਨਾਂ ਨੂੰ ਪਤਾ ਲੱਗਿਆ ਕਿ ਇੰਨੇ ਬੇਕੋਫ ਨੇ ਕੰਪਲੇਟ ਕਰਨ ਵਾਲੇ ਨੂੰ ਮੁੜ ਕੇ ਫੇਰ ਕੁੱਟਿਆ ਨਾਲ ਵੀ ਸਾਡੀ ਕੰਪਲੇਟ ਕਿਵੇਂ ਕੀਤੀ ਆ ਮੈਂ ਇਹ ਨਹੀਂ ਪਤਾ ਕਿ ਸ਼ਾਇਦ ਇਹ ਉਹੀ ਨੇ ਜਾਂ ਹੋਰ ਨੇ ਪਰ ਮੇਰੀ ਅਫਸਰਾਂ ਨਾਲ ਗੱਲ ਹੋਈ ਆ ਸਸਕਾਰੇ ਉਹ ਡੀ ਐਸ ਪੀ ਸਾਹਿਬ ਨਾਲ ਵੀ ਗੱਲ ਹੋਈ ਆ ਉਹ ਕੰਨ ਫੇਸ ਕਰ ਲੈਣਗੇ ਬਹੁਤ ਜਲਦੀ ਜਿਨਾਂ ਨੂੰ ਲੋ ਹੈ ਕੰਪਲੇਟ ਮਿਲਕਾ ਦਿੱਤੀ ਨਹੀਂ ਗਈ ਤੇ ਉਹਨਾਂ ਕੰਪਲੇਟ ਦੇਣਗੇ ਤੇ ਸ਼ਾਸਨ ਕਹਿੰਦਾ ਜਲਦੀ ਨਾਲ ਇਹਨਾਂ ਨੂੰ ਲਾਥ ਪਾਵਾਂਗੇ ਜੀ ਕੀ ਲੱਗ ਰਿਹਾ ਹੈ ਜੋ ਜੋ ਬਾਣੇ ਦੇ ਵਿੱਚ ਆ ਕੇ ਨੌਜਵਾਨ ਜਿਹੜੇ ਨੇ ਕੁੱਕ ਮਾਰ ਕਰਦੇ ਨੇ ਦੁਕਾਨਦਾਰਾਂ ਨੂੰ ਇਹਦੇ ਗੱਲੇ ਤੋਂ ਵੀ ਲੈ ਕੇ ਇਹਨੇ ਪੈਸੇ ਮਾਹੌਲ ਕਿਹੋ ਜਿਹਾ ਬਣਦਾ ਜਾ ਰਿਹਾ ਪੰਜਾਬ ਕੋਈ ਵੀ ਦੇਖੋ ਕੋਈ ਵੀ ਧਾਰਮਿਕ ਆਗੂ ਹੈ ਚਾਹੇ ਕੋਈ ਸਨਾਤਨ ਤਰੁੰਦਾ ਹੈ ਜਾਂ ਇਹ ਅੰਗਵਾਨੇ ਚ ਕੋਈ ਗਲਤ ਕੰਮ ਇਹੋ ਜਿਹਾ ਗਲਤ ਕੰਮ ਨਹੀਂ ਕਰ ਸਕਦਾ ਇਹ ਜਿਹੜੇ ਹੁੰਦੇ ਆ ਮੈਂ ਕਹਿੰਦਾ ਵੀ ਇਹ ਨੁਟੇਰੇ ਕਹਿਸੇ ਦੇ ਆਪਾਂ ਨੂੰ ਜਿਹੜਾ ਕੰਮ ਉਹਨਾਂ ਨੇ ਕੀਤਾ ਹੈ ਇਹ ਨੁਟੇਰਿਆਂ ਦਾ ਕੰਮ ਆ। ਜੰਮੀਆਂ ਗੁਣ ਜੰਮੀਆਂ ਕਦੇ ਸੁਣਿਆ ਇੰਤਾ ਦਾ ਕੰਮ ਕਰਦੇ। ਹੋਰ ਵੀ ਨੇਂਡਗਾ ਇਸ ਸਮੋਰ ਜਿੱਥੇ ਬੰਦਿਆ ਨੇ ਬਾਬਾ ਬਲਬੀਰ ਸਿੰਘ ਦੀਆਂ ਹਾਰੀਆਂ ਵੇਲ ਵਾਲੇ ਲੋਕ ਉਸਦੇ ਨੇ ਡੇਰਿਆਂ ਤੇ ਜਾਂਦੇ ਲੰਗਰ ਚੱਲਦੇ ਨੇ ਡੇਰਿਆਂ ਤੇ ਤੇ ਉਹ ਆ ਕੰਮ ਫੜੀ ਕਰਉਂਦੇ। ਇਹ ਤਾਂ ਕੋ ਉਹਨਾਂ ਦੇ ਬਾਣੇ ਸਾਡੇ ਨੇ ਇਸ ਗੱਲ ਤੇ ਪਰਚਾ ਵੀ ਹੋਇਆ ਸੀ ਜਨੰਦਰ। ਅਸੀਂ ਉਸ ਵੇਲੇ ਵੀ ਇਹ ਬੇਨਤੀ ਕੀਤੀ ਸੀ ਪਰ ਸਮੇਂ ਦੀ ਸਰਕਾਰ ਨੂੰ ਸਾਡੀ ਗੱਲ ਪਸੰਦ ਨਹੀਂ ਆਈ ਸੀ ਕੈਪਟਨ ਸਾਹਿਬ ਨੂੰ ਕਿ ਜਿਹੜੇ ਆ ਬਾਣੇ ਦੇ ਵਿੱਚ ਨਗਲੀ ਨੇ ਉਹਨਾਂ ਨੂੰ ਬੈਨ ਕਰਨਾ ਚਾਹੀਦਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੁਸੀਂ ਦੇਖੋ ਆ ਪਕੀਣਾ ਤੋਂ ਡਾਜੀ ਕਿੰਨੀ ਉਮਰ ਦਾ ਠੀਕ ਇੱਕ ਪਾਸੇ ਆਪਾਂ ਕਹਿੰਦੇ ਪੰਜਾਬ ਖਾਲੀ ਹੋ ਰਿਹਾ ਇਹ 25 ਸਾਲ ਦਾ ਨੌਜਵਾਨ ਦੁਕਾਨਦਾਰੀ ਕਰ ਰਿਹਾ ਤੁਹਾਡੀ ਉਮਰ ਨਹੀਂ ਕੋਣੀ ਆ ਇਹ ਕੋ ਗਲਤ ਕੰਮ ਨਹੀਂ ਕਰ ਰਿਹਾ ਨਸ਼ੇ ਨਹੀਂ ਵੇਚ ਰਿਹਾ ਚੋਰੀਆਂ ਲੜਾਈਆਂ ਡਕੈਤੀਆਂ ਨਹੀਂ ਕਰ ਰਿਹਾ ਕਿ ਦੁਕਾਨਦਾਰੀ ਕਰੇ ਮਿਹਨਤ ਦੀ ਕਮਾਈ ਕਰ ਰਿਹਾ ਸਰਕਾਰ ਨੂੰ ਟੈਕਸ ਦੇ ਰਿਹਾ ਤੇ ਇਹ ਜੇ ਬੰਦੇ ਨੂੰ ਆਪਾਂ ਦੁਕਾਨਾ ਨਹੀਂ ਕਰਨ ਦਿਆਂਗੇ ਵਪਾਰੀਆਂ ਨੂੰ ਇਹ ਬੇਸਿਕਲੀ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ਾ ਬਹੁਤ ਵੱਡੀ ਮੇਰੀ ਸਰਕਾਰ ਨੂੰ ਸੀਐਮ ਸਾਹਿਬ ਨੂੰ ਬੇਨਤੀ ਹੈ ਕਿ ਧਿਆਨ ਤੋਂ ਕਦੇ ਇੱਥੇ ਪਿੰਡਾਂ 'ਚ ਮਤੇ ਪੈ ਜਾਂਦੇ ਆ ਕਿ ਪ੍ਰਵਾਸੀਆਂ ਨੂੰ ਅਸੀਂ ਪਿੰਡਾਂ 'ਚ ਨਹੀਂ ਰਹਿਣ ਦੇਣਾ ਨੌਵੇਂ ਦਿਵਾ ਸੀ ਫਲਾਣੇ ਨੂੰ ਕੱਢ ਦੇਣਾ ਸਾਰਿਆਂ ਲੱਖੇ ਸੁਹਾਣੇ ਵਰਗੇ ਆ ਕੇ ਸੇਰਮੰਡਾ ਦੇ ਦਿੰਦੇ ਆ ਕਿ ਬੜੀ ਵਧੀਆ ਗੱਲ ਕੀਤੀ ਆ ਇਹ ਸਾਰਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ਾ ਜਿਹੜਾ ਹਿੰਦੂ ਸਿੱਖਾਂ ਦਾ ਮਾਸਮੂਹ ਦਾ ਰਿਸ਼ਤਾ ਆ ਉਹਨੂੰ ਖਰਾਬ ਕਰਨ ਦੀ ਸਾਜ਼ਿਸ਼ਾ ਜਿੱਥੇ ਇਹਨਾਂ ਦੀਆਂ ਦੁਕਾਨਾਂ ਨੇ ਉੱਥੇ ਕੋਈ ਧਾਰਮਿਕ ਕੋਈ ਇਹ ਜੀ ਕੋਈ ਚੀਜ਼ ਤਾਂ ਹੈ ਨਹੀਂ ਕਿ ਵੇਚਿਆ ਜਾਂਦਾ ਕਿਉਂ ਇਹ ਜਿਹੇ ਹਾਲਾਤ ਬਣਦੇ ਜਾ ਰਹੇ ਨੇ ਸੈਂਡ ਦੇ ਨੇੜੇ ਤਾਂ ਕੋਈ ਤਾਂ ਹੀ ਚੀਜ਼ ਹੈ ਨਹੀਂ ਨੰਬਰ 2 ਤੇ ਮੰਨ ਲਓ ਹੈ ਵੀ ਕੋਈ ਤੁਸੀਂ ਕੰਪਲੇਨਟ ਡੀਸੀ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ ਐਸਐਚਓ ਸਾਹਿਬ ਨੂੰ ਡੀਐਸਪੀ ਸਾਹਿਬ ਨੂੰ ਉੱਥੇ ਕਰੀਏ ਨਾ ਆਹ ਥੋੜੀ ਹੈ ਕਿ ਅੱਪਾ ਤਲਵਾਰਾਂ ਚੱਕ ਕੇ ਮਾਰਤੀ ਹੈ ਡੰਡੇ ਚੱਕ ਕੇ ਮਾਰਤੇ ਇਹ ਗੱਲ ਮੰਨਦੀ ਹੈ ਦੱਸੋ ਅਗਰ ਪ੍ਰਸ਼ਾਸਨ ਨਹੀਂ ਕੋਈ ਕਰੇ ਇਹ ਉਹੀ ਗੱਲ ਆ ਗਈ ਜਿਹਦੇ ਵਿਚਾਰ ਅੱਛੇ ਨਹੀਂ ਲੱਗੇ ਉਹਨੂੰ ਮਾਰ ਦੋ ਕਹਿੰਦੇ ਜੀ ਸੂਰੀ ਸਾਹਿਬ ਨੂੰ ਕਿਉਂ ਮਾਰਿਆ ਵਿਚਾਰ ਚੰਗੇ ਨਹੀਂ ਸੀਗੇ। ਦੁਰਗਾ ਗੁਪਤਾ ਮਾਰਦਾ ਵਿਚਾਰ ਚੰਗੇ ਨਹੀਂ ਸੀਗੇ। ਮੰਨ ਲਓ ਮੇਰੇ ਵਿਚਾਰ ਚੰਗੇ ਨਹੀਂ ਮੈਂ ਗਲਤ ਗੱਲ ਕਰਨਾ ਗੱਲ ਗਲਕਸੂਰੀ ਸਾਹਿਬ ਦੀ ਗੱਲ ਕਰ ਰਹੀਏ। ਮੰਨ ਲਓ ਕਿਸੇ ਦੀ ਕਿਸੇ ਨੂੰ ਦੇ ਵਿਚਾਰ ਅੱਛੇ ਲੱਗੇ ਪਰ ਕਦਮ ਅੜ ਜਾਂਦਾ ਇਹ ਜਾਂਦਾ ਸੀ। ਰਾ ਥੋੜੀ ਗੋਲੀ ਮਾਰ ਦੋਗੇ। ਉਹ ਸਿਵਰਿੰਦਰ ਸਿੰਘ ਮੰਨਦੀ ਗੱਲ Hindu قوم ਕਦੇ ਪਸੰਦ ਨਹੀਂ ਕਰਦੀ। ਇਹ ਖਾਲੀ ਸਾਨ ਦੀ ਗੱਲ ਕਰਦਾ। ਉਹਨਾਂ ਦੇ ਕਿਸੇ ਨੇ ਜਬੇੜ ਤੱਕ ਨਹੀਂ ਮਾਰੀ ਅਜੇ ਤੱਕ। ਨੇ ਇੱਥੇ ਮਸਲਾ ਉਹਨੇ ਹਿੰਦੂ ਸਿੱਖ ਦਾ ਨੇ ਇੱਥੇ ਸਿਰਫ ਇਹ ਮਸਲਾ ਹੋ ਰਿਹਾ ਉਹ ਵੀ ਕਰਨ ਦੀ ਗੱਲ ਆ ਸਰ ਹਿੰਦੂ ਸਿੱਖਾਂ ਨੂੰ ਇਹਨਾਂ ਨੇ ਨਾਲ ਕਿਉਂ ਕੀਤਾ ਹੋਰ ਕਿਸੇ ਨੂੰ ਬਾਹਰ ਬੰਦੇ ਨੂੰ ਟਾਰਗੇਟ ਕਿਉਂ ਨਹੀਂ ਕੀਤਾ ਹੋਰ ਦੁਕਾਨਾਂ ਵੀ ਸੀਗੇ ਇਹਨਾਂ ਨੇ ਕੋਣ ਨੇ ਨਹੀਂ ਇਹਨਾਂ ਕੋਲ ਤਾਂ ਚਲੋ ਕਾਉਂਟਰਿੰਗ ਵਗੈਰਾ ਵੀ ਹੈਗੀ ਐ ਕੰਸਟਰਕਟਰੀ ਦਾ ਵੀ ਕੰਮ ਹੈ ਕਿ ਇਹਦੇ 'ਚ ਹਿੰਦੂ ਸਿੱਖ ਦਾ ਕੋਈ ਮਸਲਾ ਨਹੀਂ ਭਾਈ ਸਾਹਿਬ ਦੱਸੋ ਇਹ ਕੋਣ ਨੇ ਹਾਂਜੀ ਇਹ ਕੋਣ ਨੇ ਨਹੀਂ ਜ਼ਰੂਰੀ ਨਹੀਂ ਹੈ ਕਿ ਹਿੰਦੂ ਇਹ ਨਹੀਂ ਹੁੰਦਾ ਕਿ ਇਹ ਹਿੰਦੂ ਹੈ ਕਿ ਇਹ ਮੇਨ ਕਰਕੇ ਲਾਅਨ ਆਰਡਰ ਨੂੰ ਖਰਾਬ ਕੀਤਾ ਜਾ ਰਿਹਾ ਹੈ ਕੀਤਾ ਕਿਨੇ ਕੀਤਾ ਕਿੰਨੇ ਨਹੀਂ ਹੰਗੀ ਮਾਨੇ ਚ ਹੂੰ ਨਿਆਂ ਕੀ ਬਣਾ ਨੂੰ ਬਦਰਾਮ ਕਰਨ ਦੀ ਕੋਸ਼ਿਸ਼ ਇਹ ਮਤਲਬ ਹੋਇਆ ਨਾ ਉਹ ਬਾਹਨੇ ਚੰਗੇ ਅੰਗ ਦਾ ਕੰਮ ਕਰਦੇ ਨਹੀਂ ਕਰ ਸਕਦੇ ਇਸ ਗੱਲ ਦੀ ਮੈਂ ਮੈਂ ਕਹਿੰਦਾ ਹਜ਼ਾਰ ਕਰੋੜ ਰੁਪਏ ਦੀ ਸ਼ਰਤ ਲਾ ਦਿੰਨਾ ਨਿਆਂ ਅੰਗ ਕਦੇ ਇਹ ਕੰਮ ਕਰ ਨਹੀਂ ਸਕਦੇ ਇੱਕ ਸਾਜ਼ਿਸ਼ ਕਰੀ ਜਾਂ ਫਿਰ ਹਿੰਦੂ ਸਿੱਖਾਂ ਨੂੰ ਆਪਸੇ ਲੜਾਉਣ ਦੀ ਸਾਜ਼ਿਸ਼ ਹੈ ਮਤਲਬ ਹੈ ਉਸ ਮਨ ਜੇ ਮੰਨ ਲਓ ਆ ਕੰਮ ਕਰਨਾ ਵੀ ਸੀ ਅੱਜ ਤੁਸੀਂ ਸਿਵਲ ਹਸਪੀਟਲ ਵਿੱਚ ਇਕੱਠੇ ਹੋਏ ਹੋ ਸਾਰੇ ਨੌਜਵਾਨ ਤਾਂ ਕਿਸੇ ਗੱਲ ਕਰ ਲੋ ਮੈਟਰ ਇਹ ਆਇਆ ਸੀ ਬਈ ਕਿ ਥੋੜੇ ਜਿ ਦੇ 2 ਘੰਟੇ ਪਹਿਲਾਂ ਸਾਨੂੰ ਪਤਾ ਲੱਗਿਆ ਕਿ ਇੱਕ ਵਿਅਕਤੀ ਦੇ ਕੁਝ ਨੰਗ ਮਾਨੇ ਜਿਹਾ ਵਿਅਕਤੀ ਸੀਗੇ ਉਹਨਾਂ ਨੇ ਹਮਲਾ ਕੀਤਾ ਤੇ ਉਹਨਾਂ ਦੇ ਖੋਖੇ ਦੇ ਕਿਹਨੇ 15000 ਰੁਪਏ ਦੀ ਲੁੱਟ ਖੋ ਕੀਤੀ ਹੈ ਬਚ ਜਦ ਵੈਰੀਫਾਈ ਕੀਤਾ ਤਾਂ ਇਹ ਪਤਾ ਲੱਗੇ ਕਿ ਉਹਨਾਂ ਨੇ ਪੂਰੀ ਖਰੜਦੀ ਮਾਰਕੀਟ ਦੇ ਅੱਜ ਜਿੰਨੇ ਵੀ ਖੋਖੇ ਸੀਗੇ 5 ਤੋਂ 7 ਖੋਖੇ ਬੰਦ ਕਰਾਏ ਆ ਜਿਸ ਤੋਂ ਉਹਨਾਂ ਨੇ ਕੁੱਟਮਾਰ ਕੀਤੀ ਤੇ ਮੁੰਡੇ ਇੱਕ ਮੁੰਡੇ ਨੂੰ ਤਲਵਾਰਾ ਮਾਰ ਕੇ ਕਾਇਲ ਕਰ ਪਿਆ ਜੀ ਤਾਂ ਅਸੀਂ ਸ਼ਿਵ ਹਸਪਤਾਲ ਸਾਰੇ ਪਹੁੰਚੇ ਆ ਤੇ ਕਾਰਨ ਉਰੇ ਕੀ ਵਜਾ ਕੀ ਹੋਰੇ ਸਾਡੇ ਸ਼ਿਵ ਸੈਨਾ ਦੇ ਪ੍ਰਧਾਨ ਨੇ ਜੀ ਰਾਸ਼ਟਰ ਦੇਸ਼ ਨੇ ਨੀ ਸ਼ਾਨ ਸ਼ਰਮਾ ਜੀ ਉਹ ਪਹੁੰਚ ਰਹੇ ਨੇ ਮੌਕੇ ਤੇ ਉਹਨਾਂ ਦੀ ਫੋਨ ਆਇਆ ਸੀ ਕਿ ਤੁਹਾਡੇ ਸ਼ਹਿਰ ਚ ਦਿੱਕ ਰਹੇ ਉਹ ਸ਼ਿਵ ਸੇਨਾ ਦੇ ਪੂਰੇ ਪੰਜਾਬ ਦੇ ਔਰ ਪੂਰੇ ਇੰਡੀਆ ਦੇ ਪ੍ਰਧਾਨ ਨੇ ਜੀ ਉਹ ਆ ਰਹੇ ਨੇ ਕੁਝ ਪਤਾ ਲੱਗਿਆ ਕਿ ਕੀ ਗੱਲਬਾਤ ਹੈ ਕਿਉਂ ਇਹੋ ਜਿਹੇ ਹਮਲੇ ਹੋਏ ਹਨ ਕਾਰਨ ਕੀ ਹੈ ਜਿੰਨਾ ਕਿ ਵੈਰੀਫਾਈ ਕਰਿਆ ਸਾਨੂੰ ਪਤਾ ਲੱਗਿਆ ਜੀ ਪਿਛਲੇ ਕੁਝ ਦਿਨਾਂ ਤੋਂ ਪੂਰੇ ਖਰੜਕੀਏ ਚੀਜ਼ਾਂ ਹੋ ਰਹੀਆਂ 3 ਦਿਨ ਪਹਿਲਾਂ ਲਾਂਡਰ ਰੋਡ ਤੇ ਇਹ ਚੀਜ਼ ਹੋਈ ਹੈ ਦੋ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ ਸੀ ਅੱਜ ਵੀ ਦੋ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ ਸੀ ਤੇ ਇਹ ਰਿਕਾਰਡ ਚੱਲ ਰਿਹਾ ਦੇਖੋ ਪ੍ਰਸ਼ਾਸਨ ਨੂੰ ਉਹਨਾਂ ਕੋਲ ਪਲੈਨ ਕੀਤੀ ਹੈ 100 ਨੰਬਰ ਤੇ ਫੋਨ ਕੀਤਾ ਸੀਗਾ ਮੌਕੇ ਦੇ ਪ੍ਰਧਾਨ ਦੀ ਪਹੁੰਚ ਰਹੇ ਨੇ ਮੇਰੇ ਖਿਆਲ ਮੈਂ 5-7 ਮਿੰਟ ਵਿੱਚ ਪਹੁੰਚਣ ਆਣੀ ਨੇ ਜੀ ਉਹ ਅਪੀਲ ਕੀ ਕਰਨਾ ਚਾਹੁੰਦੇ ਆ ਇਹ ਜੰਗਲ ਰਾਜ ਨਹੀਂ ਹੋਣਾ ਚਾਹੀਦਾ ਜੋ ਇਹਨਾਂ ਨੇ ਬਾਣੇ ਦੇ ਵਹਿ ਦੇ ਕੇ ਤੇ ਇਦਾਂ ਦੇ ਕੰਮ ਨਹੀਂ ਕਰਦੇ ਦਾਈ ਜੀ ਤੁਸੀਂ ਇਹ ਸਿੱਖਦਾ ਦੁਨੀਆਂ ਬੰਦ ਕਰਵਾਣੀ ਦਾ ਟੈਕਟੀਆਂ ਬੰਦ ਕਰਵਾ ਦੇ ਜਿਹਦਾ ਮਤਲਬ ਇਹ ਥੋੜੀ ਕਿ ਕਿਸੇ ਤੁਸੀਂ ਆਮ ਇਨਸਾਨ ਨੂੰ ਜਾ ਕੇ ਡੰਗਾ ਮਾਰ ਸ਼ੁਰੂ ਕਰ ਦਿਓ ਉਹਨੂੰ ਮਾਰੋ ਤੁਸੀਂ ਆਪਣੇ ਹੱਥ ਕਾਨੂੰਨ ਲੈ ਰਹੇ ਹੋ ਇਦਾਂ ਦਾ ਕੰਮ ਨਹੀਂ ਕਰਨਾ ਚਾਹੀਦਾ ਅਪੀਲ ਕਰ ਰਿਹਾ ਹਾਂ ਜੀ ਕੀ ਕਹਿਣਾ ਚਾਹੁੰਦੇ ਸਰ ਇਹ ਹੈ ਕਿ ਹੁਣ ਤਾਂ ਇਹ ਪ੍ਰਧਾਨ ਜੀ ਆ ਗਏ ਨੇ ਤੁਹਾਡੇ ਸਾਹਮਣੇ ਨੇ ਤਾਂ ਚਾਹੀਦਾ ਹੀ ਜਾਂਦੇ ਜਿਹੜਾ ਬਣਦੀ ਕਾਰਵਾਈ ਕੀਤੀ ਹੈ ਬਾਕੀ ਪ੍ਰਧਾਨ ਜੀ ਤੁਹਾਡੇ ਸਾਹਮਣੇ ਆ ਰਹੇ ਨੇ ਜੀ ਉਹਨਾਂ ਜਿਹੜੇ ਆਪਾਂ ਦੇਖ ਲਈਏ ਜੀ ਉਹਨਾਂ ਨੂੰ ਉਹਨਾਂ ਦਾ ਜੋ ਵਿਚਾਰ ਹੈ ਉਹ ਹੀ ਕਰਨਗੇ ਸਾਰਾ ਕਾਰਜਕਾਰੀ ਇਹਦੀ ਉਹਨਾਂ ਦਾ ਹੀ ਹੈ ਜੀ ਆ ਗਏ ਨੇ ਜੀ ਹਾਂ ਜੀ ਕੀ ਨਾਮ ਹੈ ਜੀ ਕੀ ਗੱਲ ਹੋਈ ਤੁਹਾਡੇ ਨਾਲ ਮੇਰਾ ਨਾਮ ਸੂਮ ਹੈ ਜੀ ਮੇਰੇ ਪਪਾ ਪੱਟੇ ਦੀ ਦੁਕਾਨ ਤੇ ਸਿਕਟਾ ਬੀੜੀਆਂ ਨਾਲ ਗੁੜ੍ਹੇ ਘੜ ਕੇ ਸਾਰਾ ਸਮਾਨ ਚੱਕ ਲੈ ਗਏ ਨਾਲੇ ਲੱਖਿਆਂ ਮਾਰੇ ਫਟਕੇ ਗਏ ਆ ਜੀ ਬੰਦੇ ਨੂੰ ਨੌਕਰ ਨੂੰ ਮੇਰੇ ਨੂੰ ਇਹ ਕੋਣ ਵਿਅਕਤੀ ਆਏ ਸੀ ਜੀ ਪਤਾ ਨਹੀਂ ਨ੍ਹਾ ਕਿਤੇ ਹੀ ਦੇ ਨੇ ਜੀ ਕੱਲੇ ਹੋਰੇ ਚਿੰਤਾ ਵੇੜੀਆਂ ਦੁਹੀ ਵੇਚ ਰਹੇ ਆ ਸਮਾਨ ਚੱਕ ਕੇ ਲੈ ਗਏ ਨਾਲ ਲੱਖਿਆਂ ਮਾਰੇ ਮੁੰਡੇ ਨੂੰ ਕੁੱਟ ਗਈ ਅੱਛਾ ਜੀ ਤੁਸੀਂ ਉਸ ਟਾਈਮ ਹੈ ਤੇ ਮੈਂ ਦੁਕਾਨ ਤੇ ਹਾਂ ਨਹੀਂ ਤੇ ਪਾਪਾ ਦੇ ਦੁਕਾਨ ਤੇ ਜੀ ਅੱਛਾ ਉਹਨਾਂ ਨਾਲ ਕੁੱਟਮਾਰ ਹੋਈ ਹੈ ਜੀ ਉਹਨਾਂ ਨਾਲ ਹੋਈ ਨੌਕਰ ਨਾਲ ਹੋਈ ਜੀ ਮੇਰੇ ਅੱਛਾ ਨੌਕਰ ਨੂੰ ਮਾਰੇ ਆ ਲੱਖਿਆਂ ਮਾਰੇ ਉਹਨਾਂ ਦੇ ਜੀ ਅੱਛਾ ਅੱਛਾ ਜੀ ਤੇ ਹੋਰ ਨੁਕਸਾਨ ਕੀ ਹੋਇਆ ਜੀ ਚਿੰਤਾ ਵੇੜੀਆਂ ਦਾ 7-10 ਹਜ਼ਾਰ ਦਾ ਮਾਲ ਲੈ ਕੇ ਲੈ ਗਈ ਸਾਰਾ ਜੀ ਅੱਛਾ ਜੀ ਕੀ ਮੰਗ ਚ ਕਰਨਾ ਚਾਹੁੰਦੇ ਮੰਨ ਕੇ ਕਰਨਾ ਚਾਹੁੰਦਾ ਜੀ ਇਹ ਜੇ ਸਿਕਟਾ ਵੀਡੀਓ ਦੇ ਵਿੱਚ ਵੀ ਦਿਖਦੀਆਂ ਤੁਸੀਂ ਕੋਲੋਂ ਨੂੰ ਉੱਥੇ ਦਾ ਰੋ ਜਿੱਥੇ ਮੰਨਦੀ ਆ ਜੀ ਇਹ ਉੱਥੇ ਦਾ ਕੋਈ ਬੋਲਦਾ ਨਹੀਂ ਹੈ ਜੀ ਆਹna ਗਰੀਬ ਬੰਦਿਆਂ ਨੂੰ ਆ ਕੇ ਤੰਗ ਕਰਦੇ ਆ ਜੀ ਇਹ ਦੁਕਾਨਾਂ ਦਾ ਤੁਸੀਂ ਕੀ ਮੰਗ ਕਰਨਾ ਜਾਓਗੇ ਪ੍ਰਸ਼ਾਸਨ ਨੂੰ ਸਾਡਾ ਨੁਕਸਾਨ ਹੋ ਗਿਆ ਜੀ ਬਸ ਮੰਗ ਕੇ ਪ੍ਰਸ਼ਾਸਨਾਂ ਕਿ ਆਈ ਬੇਚੀ ਆ ਜੀ ਇਹਨਾਂ ਨੂੰ ਲਾਫਦਗਤ ਗ੍ਰਿਫਤਾਰ ਕੀਤਾ ਜਾਵੇ ਐਂਕ ਉਹਨਾਂ ਦੀ ਲੋਕਾਂ ਦੁਕਾਨਾਂ ਤੇ ਆ ਕੇ ਜੀ ਆਪਣਾ ਆਪਣਾ ਤਮਾਨ ਚੱਕੂ ਗਈ ਆ ਉਹਦੇ ਨਾਲ ਮੰਨਦੀ ਆ ਜਿੱਥੇ ਸਾਨੂੰ ਲੱਗਦਾ ਹੈ ਕਿ ਸਿਕਟਾ ਵੀਡੀ ਵੇਚੋ ਤੁਸੀਂ ਆਹ ਪਿਆਰ ਨਾਲ ਕਹੋ ਜੀ ਆ ਕੇ ਤੁਸੀਂ ਆਹ ਸਿਕਟਾ ਵੀਡੀ ਜੇ ਤੁਸੀਂ ਹੌਲ ਸੇਲ ਦਾ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਬੋਲੋ ਜਾ ਕੇ ਜਿਹੜੇ ਬੜੀ ਬੜੀ ਕੰਪਨੀਆਂ ਖੋਲ੍ਹੀਆਂ ਵੀ ਇੱਥੇ ਆਪ ਕੋਲੀਆਂ ਆ ਆਈ.ਡੀ.ਸੀ ਕੰਪਨੀ ਖੋਲ੍ਹ ਲਈਏਗਾ ਕੰਪਨੀ ਦੇ ਇਹਨੇ ਸਰਪਾਰਸ ਦੂਸਰੇ ਨਾਲ ਬੋਲੋ ਗਰੰਟੀਡ ਹੈ ਆ ਇੰਡੀਆ ਤੋਂ ਆਪ ਕੋਲ ਕੰਪਨੀ ਉਹਨਾਂ ਨੂੰ ਜਾ ਕੇ ਬੋਲੋ ਜੀ ਤੁਸੀਂ ਤੁਹਾਡੀ ਦੁਕਾਨ ਇਸ ਦੀ ਕਿੱਥੇ ਹੈ ਜੀ ਆਰ.ਐਸ. ਸ਼ੁਭਮ ਐਂਟਰਪ੍ਰਾਈਜ਼ ਦੇ ਨਾਮ ਤੋਂ ਹੈ ਜੀ ਪਰਮੇਂਦਰ ਏਜੰਸੀ ਦੇ ਨਾਲ ਪਰਮੇਂਦਰ ਏਜੰਸੀ ਦੇ ਨਾਲ ਕੀ ਨਾਮ ਹੈ ਦੁਕਾਨ ਦਾ ਸ਼ੁਭਮ ਐਂਟਰਪ੍ਰਾਈਜ਼ ਸ਼ੁਭਮ ਐਂਟਰਪ੍ਰਾਈਜ਼ ਠੀਕ ਹੈ ਜੀ ਅਧਵਾਸਤਾਨ ਖਰੜ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿੱਥੇ ਕੁਝ ਵਿਅਕਤੀ ਤਿੰਨ ਵਿਅਕਤੀ ਕੋਲ ਨੇ ਬਾਣੇ ਵਿੱਚ ਆ ਕੇ ਗੁੰਡਾਗਰਦੀ ਕਰਦੇ ਵਿਖਾਈ ਦੇ ਰਹੇ ਹਨ ਤੇ ਕੁਝ ਵਿਅਕਤੀਆਂ ਨਾਲ ਕੁੱਟਮਾਰ ਕਰ ਰਹੇ ਹਨ ਇਹ ਜਦੋਂ ਵੀਡੀਓ ਸਾਡੇ ਧਿਆਨ ਵਿੱਚ ਆਈ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੇ ਕੰਪਲੇਨੈਂਟ ਨੇ ਉਹਨਾਂ ਦੇ ਬਿਆਨ ਦਰਜ ਕਰਕੇ ਮਕਦਮਾ ਨੰਬਰ 335/24 ਥਾਣਾ ਸਿਟੀ ਖਰੜ ਵਿਖੇ ਦਰਜ ਰਜਿਸਟਰ ਕਰ ਲਿਆ ਗਿਆ ਤੇ ਤੁਰੰਤ ਪ੍ਰਭਾਵ ਨਾਲ ਇਹਨਾਂ ਤਿੰਨਾਂ ਜਣਾਂ ਦੀ ਜਿਹੜੇ ਦੋਸ਼ੀ ਨੇ ਇਹਨਾਂ ਦੀ شناخت ਕਰਨੀ ਗਈ ਜਿਨ੍ਹਾਂ ਵਿੱਚੋਂ ਦੋ ਜਣੇ ਇੱਕ ਗੁਰਵਿੰਦਰ ਸਿੰਘ ਅਤੇ ਅਮਨਜੋਤ ਸਿੰਘ ਪਿੰਡ ਖੂਨੀ ਮਾਜਰਾ ਦਾ ਰਹਿਣ ਵਾਲੇ ਨੇ ਅਤੇ ਇੱਕ ਜਸਪ੍ਰੀਤ ਸਿੰਘ ਪਿੰਡ ਪਮੌਰ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਇਹਨਾਂ ਨੂੰ ਗ੍ਰਿਫਤਾਰ ਕਰਨ ਲਈ ਵਕ ਵਕ ਟੀਮਾਂ ਗਠਿਤ ਕਰਕੇ ਤੇ ਜਲਦੀ ਇਹਨਾਂ ਨੂੰ ਕਾਬੂ ਕਰ ਲਿਆ ਜਾਏਗਾ ਤੇ ਇਸ ਦੇ ਨਾਲ ਹੀ ਜਿਹੜੇ ਜਿਹੇ ਸ਼ਰਾارتی ਅੰਸਰ ਨੇ ਇਹਨਾਂ ਨੂੰ ਸਖਤ ਵਾਰਨਿੰਗ ਹੈ ਕਿ ਅਜਿਹੀ ਗੁੰਡਾਗਰਦੀ ਕਿਸੇ ਵੀ ਕੀਮਤ ਤੇ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ